ਪਾ ਜਾਂਦੀ ਵੋਟ?
ਪਾ ਜਾਂਦੀ ਬਈ।
ਦਿਖਾ ਉਂਗਲੀ ਜੀ। ਯਾਰ ਹੁਣੀ ਚੱਲੇ ਆ ਸਾਨੂੰ ਤਾਂ ਅਸੀਂ ਤਾਂ
ਮੈਂ ਤਾਂ ਫੋਨ ਦਿਖਾ।
ਲਓ ਵੀ ਮਿੱਤਰੋ, ਅੱਜ ਆਪਣਾ ਵਲੌਗ ਸਟਾਰਟ ਹੋ ਰਿਹਾ ਵਾ ਜਸਕਰਨ ਕੇ ਘਰੋਂ, ਤੇ ਆਪਾਂ ਜਾਣਾ ਵਾ ਅੱਜ ਵੋਟ ਪਾਉਣ। ਆਪਣੀ ਤਾਂ ਬਣੀ ਨਹੀਂ, ਜਸਕਰਨ ਦੀ ਬਣੀ ਆ, ਉਹੀ ਪਾਊਗਾ। ਇਹਦੀ ਵੀ ਬਣੀ ਆ, ਇਹਦੀ ਵੀ ਬਣੀ ਆ।
ਤੇਰੀ ਕਿਉਂ ਨਹੀਂ ਬਣੀ ਵੋਟ?
ਹੈ ਬਣੀ ਆ, ਪਾ ਦੱਸ ਦੇ।
ਨਾ ਨਾ, ਆਪਣੀ ਨਹੀਂ ਬਣੀ।
ਨਹੀਂ ਓਏ, ਉਮਰ ਘੱਟ ਆ ਬਈ ਮੇਰੀ ਮੇਰੀ ਦੋ ਹਜ਼ਾਰ ਛੇ ਦਾ।
ਤੇਰਾ ਵਰਤ ਕਦੋਂ ਦਾ? ਤੇਰਾ ਵਰਤ ਕਦੋਂ ਦਾ? ਓਏ ਦੋ ਹਜ਼ਾਰ ਛੇ ਦੀ ਬਣੀ ਆ ਯਾਰ।
ਨਹੀਂ ਬਣੀ।
ਓਏ ਉਹ ਜਸ਼ਨ ਗਿਆ ਪਾਉਣ, ਜਸ਼ਨ ਗਿਆ ਪਾਉਣ।
ਓ ਨਹੀਂ ਬਣੀ ਮੇਰੀ। ਚੱਲ ਕੋਈ ਨਹੀਂ। Welcome back to channel guys, ਆਪਾਂ ਦੁਬਾਰਾ ਸਵਾਗਤ ਕਰਦੇ ਆ ਤੁਹਾਡਾ। ਚਲੋ ਫਿਰ ਮਿਲਦੇ ਆ ਅੱਗੇ ਚੱਲ ਕੇ ਕੀ ਮਾਹੌਲ ਚਾਲ ਆ।
ਉਹ ਜਸ਼ਨ।
ਇਹ ਤੇ ਲਾਉਣੀ।
ਨਹੀਂ ਪਹਿਲਾਂ ਦੱਸ, ਵੋਟ ਪਾਈ ਆ?
ਨਹੀਂ ਵੀਰੇ।
ਇੱਧਰਲੇ ਪਾਸੇ ਉਹ ਤੂੰ ਸਾਫ਼ ਨਹੀਂ ਦੀਂਦਾ ਹੈਗਾ, ਇੱਥੇ ਦੀਂਦਾ ਸਾਫ਼। ਦਿਖਾਈ ਮੂੰਹ ਇੱਧਰ ਨੂੰ।
ਓਏ ਦਸ ਰੁਪਈਏ ਜਿੱਤੇ ਬਣੇ।
ਦੱਸ ਵੋਟ ਪਾਈ ਆ?
Control, control.
ਬਾਈ ਓਏ ਇਹਨੂੰ ਕਹੀ ਦਸ ਵੀਰੇ, ਦੱਸੀ ਦਾ ਥੋੜੀ ਹੁੰਦਾ।
ਕਿਹਨੂੰ ਪਾਈ ਆ?
ਦਸ ਰੁਪਏ ਸਿੱਟੇ ਪਏ।
ਠੀਕ ਆ। ਕਾਰਡ ਜਿਹਾ ਨੂੰ ਮਿਲ ਗਿਆ ਵਾ, ਕਾਰਡ ਜਿਹਾ ਹੁਣੇ ਮਿਲ ਗਿਆ, ਹੁਣੇ ਵੋਟ ਪਾਉਣ ਚੱਲਿਆ ਆਹ ਵਾਲਾ ਮੁੰਡਾ।
ਨਾਮ ਦਿਖਾ। ਕਾਰਡ ਜਿਹਾ, ਕਾਰਡ ਜਿਹਾ ਦੇਖ ਲਓ ਬਾਈ, ਆਹ ਦੇਖ ਲਓ ਕਾਰਡ ਜਿਹਾ ਦੇਖ ਲਓ ਬਾਈ, ਆਹ ਦੇਖ ਲਓ।
ਮੁੰਡਾ ਕਾਰਡ ਜਿਹਾ ਆਹ ਪਾ ਕੇ ਆਉਣੀ ਆ ਵੋਟ ਇਹਨੇ।
ਵੋਟ ਦੱਸ ਦੋ ਬਈ ਕਿਹਨੂੰ ਪਾਈਏ, ਉਹਨੂੰ ਪਾ ਦਾਂਗੇ।
ਲੈ ਤੇਰੀ ਬਣੀ ਆ ਵੋਟ ਦੱਸੀ ਓਏ।
ਚੱਲ ਮੈਂ ਚਲਾਉਂਦਾ। ਅੱਛਾ
ਓਏ ਤੂੰ ਵੀ ਚੱਕ ਲਾ ਆਪਦੀ ਘਰੋਂ ਵੋਟ।
ਉਹ ਮੈਂ ਚੱਕਦਾ ਚੱਲ।
ਆਹੋ ਪਾਉਣੀ ਪੈਣੀ ਆ
ਆ ਬਾਈ ਨਿੱਕਰ ਪਾ ਕੇ ਚੱਲਿਆ ਦੇਖੋ ਵੋਟ ਪਾਉਣ।
ਬਾਈ, ਪਲੇਅਰ ਆਏ ਇੰਟਰਨੈਸ਼ਨਲ ਖੇਡਣ ਜਾਣਾ ਇਹਨੇ। ਆ ਵੀ ਆ ਕੋਈ ਗੱਲਬਾਤ ਸੁਣਾ, ਕੋਈ ਗੱਲਬਾਤ।
ਕੀ ਸੁਣਾਵਾਂ ਮਾਹੌਲ ਚਾਲ ਦੇਖੋ ਤੁਸੀਂ ਉੱਧਰ।
ਇੱਥੇ ਕੀ ਮਾਹੌਲ ਚਾਲ, ਇੱਥੇ ਕਿਹੜਾ ਮਾਹੌਲ ਜਾਣਾ ਬਈ। ਨਾਲ ਦਾ ਮੁੰਡਾ ਗਿਆ ਵਾ ਸਾਡੇ ਵੋਟ ਵਾਲਾ ਕਾਰਡ ਜਿਹਾ ਚੱਕਣ। ਕਿਹੜਾ ਹੁੰਦਾ ਇਹ card? Election commission card, Election commission of India, ਆਹ ਵਾਲਾ ਕਾਰਡ।
card ਬਾਈ ਆ ਕੀ ਕਹਿੰਦੇ ਇਹਨੂੰ? ਭਾਰਤੀ ਚੋਣ ਕਮਿਸ਼ਨ, ਪੰਜਾਬੀ ਬੋਲ ਲਾ।
ਹਾਂ ਆਹੋ, ਉਹ ਵਾਲਾ ਕਾਰਡ
गजब बेइज्जती है।
ਚੱਕਣ ਗਿਆ ਵਾ ਨਾਲ ਦਾ ਮੁੰਡਾ। ਤੇ ਬਸ ਚੱਲਦੇ ਆ ਫਿਰ ਵੋਟ ਪਾਉਣ। ਆਪਣੀ ਤਾਂ ਬਣੀ ਨਹੀਂ, ਇਹਨੇ ਹੀ ਪਾਉਣੀ ਆ ਦੋਨਾਂ ਨੇ। ਚੱਲਦੇ ਆ ਫਿਰ ਆਪਾਂ ਸਕੂਲ ਦੇ ਵਿੱਚ, ਵੋਟਾਂ ਪੈਂਦੀਆਂ ਨੇ ਤੇ ਮਿਲਦੇ ਆ ਅੱਗੇ ਅੱਗੇ ਚੱਲ ਕੇ। ਬਈ ਆਹ ਦੇਖੋ, ਵੋਟ ਪਾਉਣ ਗਿਆ ਤੇ ਵੋਟਰ ਕਾਰਡ ਘਰੇ ਹੀ ਭੁੱਲ ਗਿਆ, ਨਾ ਆਧਾਰ ਕਾਰਡ ਇਹਦੇ ਕੋਲੇ। ਉਰੇ ਆ ਹੁਣ ਭੱਜ ਚੱਲਿਆ ਲੈ
ਪਾਣੀ ਦਾ ਪੀ ਜੀ।
ਸਿਰਾ ਹੀ ਕਰਾਉਂਦੇ ਆ। ਲਓ ਵੀ ਮਾਹੌਲ ਚੱਲ ਪੂਰਾ ਭਖਿਆ ਪਿਆ ਵੋਟਾਂ ਵਾਲਾ। ਕਹਿੰਦੇ ਮੋਟਰਸਾਈਕਲ ਤੇ ਮੋਟਰਸਾਈਕਲ ਤੇ ਗੱਡੀ ਤੇ ਗੱਡੀ ਚੜੀ ਆਉਂਦੀ ਆ।
ਮਿੱਤਰੋ
ਇੱਧਰ ਯਾਰ ਹੁਣੀ ਚੱਲੇ ਆ ਸਾਨੂੰ ਤਾਂ ਅਸੀਂ ਤਾਂ ਮੈਂ ਤਾਂ ਪਾਉਣੀ ਨਹੀਂ।
ਦਿਖਾ ਉਧਰ ਮਾਹੌਲ।
ਇੱਧਰ ਬਈ ਮੋਰ ਵੋਟਾਂ ਵਾਲਾ ਮਾਹੌਲ ਚੱਲ ਦੇਖੋ ਤੁਸੀਂ, ਲੱਗੇ ਹੋਏ ਆ ਉਹ। ਚੱਲ ਚੱਲ ਤੁਰਿਆ ਚੱਲ ਤੁਰਿਆ ਚੱਲ। ਆ ਬਾਈ ਛਬੀਲ ਲੱਗੀ ਆ ਸਾਡੇ ਪਿੰਡ, ਪੀਣੀ ਛਬੀਲ ਚਲੋ ਏ, ਠੰਡਾ ਮਿੱਠਾ ਜਲ ਵੀਰੇ, ਠੰਡਾ ਮਿੱਠਾ ਜਲ। ਆਹ ਦੇ ਜਵਾਕ ਸੇਵਾ ਕਰਦੇ ਆ। ਆ ਇੱਧਰ ਇੱਕ ਹੋਰ ਬਾਈ ਵੋਟਾਂ ਵਾਲਾ ਪੂਰਾ ਮੋਲ ਚਾਲ ਭਖਿਆ ਹੋਇਆ। ਗਾਂਹ ਤੋਂ ਮੋੜ ਲਈ।
ਉਹ ਗਾਂਹ ਵੀ ਹੋਊਗਾ ਉਧਰ ਮੰਡੀ ਮੁੰਡੀ।
ਆਹੋ ਕੋਈ ਨਾ, ਗਾਂਹ ਤੋਂ ਮੋੜ ਲਈ।
ਆਹ ਦਿਖਾ ਦੇ
ਹਾਂ ਇਹਦਾ ਦਿਖਾ ਲਿਆ ਮੈਂ। ਚੱਲ ਚੱਲ ਵੀ ਗਾਂਹ ਤੋਂ ਘੁਮਾ ਲਈ, ਘੁਮਾ ਲਈ ਗਾਂਹ ਤੋਂ।
ਵੱਡੇ ਸਕੂਲ ਚੱਲਦੇ, ਆਹ ਵੀ ਦਿਖਾ ਦੇ, ਆਹ ਵੀ ਦਿਖਾ ਦੇ।
ਹਾਂ ਹਾਂ ਇੱਧਰ ਵੀ ਦਿਖਾਣੇ ਕੋਈ ਨਾ। ਚੱਲ
ਹੁਣ ਵੱਡੇ ਸਕੂਲ ਚੱਲ।
ਚੱਲ ਚੱਲ ਬਾਈ। ਸਕੂਲ ਲੱਗਾ ਹੋਇਆ ਓਏ, ਆ ਮੁੰਡੇ ਆਉਂਦੇ ਬੰਕ ਵਾਲੇ ਲੱਗਦੇ ਆ।
ਮੈਂ ਬਾਈ ਉਹੀ ਬੰਕ ਬੁੰਕ ਵਾਲੇ ਆ।
ਉਹ ਸਕੂਲ ਲੱਗਾ ਲੱਗਾ ਹੋਇਆ ਸਕੂਲ ਸਕੂਲ ਲੱਗਾ ਸਕੂਲ ਨਹੀਂ, ਵਰਦੀ ਪਾ ਕੇ ਬਾਈ ਉਹੀ ਗੇੜੇ ਕੱਢੀ ਜਾਂਦੇ ਆ, ਉਹੀ ਗੇੜੇ ਕੱਢੀ ਜਾਂਦੇ ਵਰਦੀ ਪਾ ਕੇ।
ਆਹ ਦੇਖ, ਇਹ ਐਂ ਚੱਲਦਾ ਹੁੰਦਾ ਵਾ।
ਓਏ ਖੜੀਆਂ ਗੱਡੀਆਂ, ਜਿਨ੍ਹਾਂ ਨੇ ਜਾਣਾ ਵਾ ਵੋਟ ਪਾਉਣ, ਗੱਡੀਆਂ ਸਪੈਸ਼ਲ ਲੈ ਕੇ ਜਾਂਦੀਆਂ ਨੇ ਤੇ ਛੱਡ ਕੇ ਵੀ ਆਉਂਦੇ ਆ।
ਆਹ ਐਂਬੂਲੈਂਸ ਜੀ ਵੀ ਖੜੀ ਬਈ, ਜੇ ਅੱਗੇ ਕੋਈ ਲੜਾਈ ਲੜੂਈ ਹੋ ਜੇ ਇੱਥੇ, ਜੇ ਕਿਸੇ ਦਾ ਸਿਰ ਸੁਰ ਪਾਟ ਜੇ।
ਹਾਂ ਹਾਂ ਆਹੋ। ਆਹ ਸਕੂਲ ਚ ਪੈਂਦੀਆਂ ਨੇ ਵੀਰੇ ਵੋਟਾਂ ਅੰਦਰ ਜਾ ਕੇ।
ਚੱਲੀਏ ਆਪਾਂ ਵੀ ਅੰਦਰ ਗੇੜਾ ਕੋਚ ਕੋਲ ਚੱਲ ਕੇ। ਇਹ ਗੋਪੀ
ਕੋਚ ਕੋਲੇ ਕੀ ਕਰਨਾ ਵਾ ਹੈਂ ਦੱਸੀ?
ਉਹੀ ਚੱਲ ਕੇ ਉਹਨੇ ਗੇੜਾ ਮਾਰ ਕੇ ਵੋਟ ਪਾਤੀ।
ਲੈ ਜਾਣਾ ਵਾ ਬਾਈ ਕੋਚ ਕੋਲੇ, ਦੱਸ।
ਨਾ ਨਾ, ਤੁਹਾਨੂੰ ਕੋਚ ਨਾਲ ਮੁਲਾਕਾਤ ਕਰਾਉਨੇ ਆ।
ਨਹੀਂ ਜਾਣਾ ਐਵੇਂ ਕੋਚ ਕੋਲੇ ਹੀ ਕਰਨਾ।
ਓਏ ਮਿਲ ਕੇ ਆਉਣਾ ਬੰਦੇ।
ਅੱਜ ਤਾਂ ਪੂਰਾ ਇਕੱਠ ਹੋਇਆ ਵਾ ਵਾ ਨਾ ਪਿੰਡ 'ਚ, ਪੂਰਾ ਮਾਹੌਲ ਚੱਲ ਬਣਿਆ ਹੋਇਆ ਵਾ।
ਆ ਹਾਂ, ਮੋਟਰਸਾਈਕਲ ਚਲਾਓ ਯਾਰ, ਆ ਕੇ ਹੰਬ ਗਿਆ ਮੈਂ ਤਾਂ ਚਲਾਉਂਦਾ ਚਲਾਉਂਦਾ।
ਦੱਸ ਕਿਉਂ ਜਾ ਯਾਰ, ਉਹ ਇੱਥੇ ਦਾ ਜਾਣਾ ਚਲਾ ਲਾ ਹੁਣ।
ਗੋਪੀ ਚਲਾ ਰਾਹ ਇੱਥੇ ਆ ਗਈ ਤਾਂ ਕਿਹਾ ਹੰਬ ਗਿਆ ਹੁਣ।
ਲੈ ਇੱਥੇ ਹੀ ਜਾਣਾ ਵਾ, ਬਾਹਲੀ ਦੂਰ ਆ ਗਾ। ਹਾਂ ਲੈ ਆ ਦੇ ਫੌਜੀ ਖੜੇ ਆ।
ਫੌਜੀ ਖੜੇ
ਲੋ ਵੀ ਮਾਹੌਲ ਚੱਲ ਪੂਰਾ ਭਖਿਆ ਵੋਟਾਂ ਵਾਲਾ ਹਨਾ, ਪੂਰਾ ਮਾਹੌਲ ਚੱਲ ਆ। ਹਾਂ ਵੀ ਮਿੱਤਰਾ, ਪਾ ਜਾਂਦੀ ਵੋਟ? ਹੈਂ ਠੀਕ ਆ।
ਹਾਂ ਭਾਈ,
ਕਿਵੇਂ ਆ ਮਾਹੌਲ ਚੱਲ?
ਬਹੁਤ ਵਧੀਆ, ਇਕੱਠ ਹੀ ਬਹੁਤ ਆ, ਗਰਮੀ ਬਹੁਤ।
ਅੱਛਾ ਠੀਕ ਆ।
ਵਾਹਿਗੁਰੂ ਕਿਰਪਾ ਕਰੇ, ਜਿਹੜਾ ਮਰਜ਼ੀ ਜਿੱਤ ਜੇ।
ਅਹ ਬਸ ਜਿਹੜਾ ਜਿੱਤ ਗਿਆ ਉਹਨੂੰ ਵੋਟ ਪਈ ਆ।
ਨਾ,
ਅੱਛਾ
ਜਿਹਨੂੰ ਪਾਈ ਆ ਪਾਈ ਆ, ਦੱਸਣਾ ਨੀ।
ਪਾ ਜਾਂਦੀ ਵੋਟ?
ਪਾ ਜਾਂਦੀ ਬਈ
ਦਿਖਾ ਉਂਗਲੀ ਜੀ, ਉਂਗਲੀ ਜੀ ਆ ਦਿਖਾ ਕਿੱਥੇ ਆ।
ਉਂਗਲੀ, ਆਹ ਦੇਖ ਲੈ।
ਦੀਦੀ ਨੇ ਤਾਂ ਗਲਤ ਆ ਗਈ, ਲਾਈ ਨੀ।
ਇਹ ਲਾਈ ਹੋਈ ਨਹੀਂ ਬਸ। ਆਪਾਂ ਦੂਜੀ ਵਾਰੀ ਵੀ ਪਾ ਸਕਦੇ ਬਈ ਵੋਟ।
ਜਾ ਯਾਰ ਦੂਜੀ ਵਾਰੀ ਵੀ ਪਾ ਸਕਦੇ, ਲਾਈ ਨੀ। ਆ ਦਿਖਾ ਦਿਖਾ ਉਰੇ ਦੇ ਦਿਖਾ।
ਭਾਈ ਸਾਰਿਆਂ ਨੂੰ ਹੀ ਆ, ਦਸ ਦਸ ਪਰਸੈਂਟ ਯੋਗਦਾਨ ਸਾਰਿਆਂ ਨੂੰ ਦਿੱਤਾ।
ਉਹਦੇ ਪਾਈ ਤੂੰ ਬਾਈ ਇਹ ਦਿਖਾ। ਆ ਵੀ ਪਾਇਆ ਵੋਟ ਬਾਈ, ਚੱਲ ਇਹਨੇ ਵੀ ਪਾ ਦੀ, ਮੈਂ ਨੀ ਪਾਈ।
ਦਸ ਦਸ ਪਰਸੈਂਟ ਬਈ ਯੋਗਦਾਨ ਸਾਰਿਆਂ ਨੂੰ ਹੀ ਆ।
ਆ ਵੀ ਸਾਰਾ ਪਿੰਡ ਕਹਿੰਦੇ ਖਾਲੀ ਹੋਇਆ ਫਿਰਦਾ ਵਾਗਾ। ਮੁੰ- ਸਾਰੇ ਆਪਣੇ ਜਿੰਨੇ ਵੀ ਹੈਗੇ ਆ ਬੰਦੇ ਸਾਰੇ ਵੋਟ ਪਾਉਣ ਗਏ ਹੋਏ ਹੈਗੇ ਸਕੂਲਾਂ 'ਚ, ਤੇ ਸਾਰਾ ਪਿੰਡ ਦੇਖ ਲਓ ਖਾਲੀ ਲੈ, ਕੋਈ ਨੀ ਹੈਗਾ ਸਾਡੇ।
ਆਹ ਤੁਰੇ ਤਾਂ ਹੁੰਦੇ ਆ,
ਉਹ ਇਹਦਾ ਕੋਈ ਇੰਨੇ ਕੁ ਨਾਲ ਨਹੀਂ ਹੁੰਦਾ, ਇਹ ਵੋਟ ਪਾ ਕੇ ਆਉਂਦੇ ਆ, ਇਹ ਵੋਟ ਪਾ ਕੇ ਆਉਂਦੇ ਆ।
ਵੋਟ ਪਾ ਕੇ ਆਉਂਦੇ ਆ ਜਾਂ ਵੋਟ ਪਾਉਣ ਚੱਲੇ ਆ।
ਕਿਵੇਂ ਆ? ਇੱਕ ਨੰਬਰ ਕੰਮ ਚੱਲਦਾ ਵੋਟਾਂ ਦਾ। ਬਸ ਠੀਕ ਆ। ਕਿਵੇਂ ਆ ਬਾਈ?
अरे कहना क्या चाहते हो?
ਓਏ ਓਏ ਕਾਕੀ।
ਹਾਂਜੀ, ਸਾਡੇ ਵੀਰ ਸਿਮਰਨ ਸਿੰਘ ਵੀ ਪਹੁੰਚੇ ਹੋਏ ਨੇ। ਠੰਡਾ ਮਿੱਠਾ ਜਲ ਛਕ ਕੇ ਵਾਹਿਗੁਰੂ ਜੀ, ਜਲ ਛਕ ਕੇ ਵਾਹਿਗੁਰੂ, ਜਲ ਛਕ ਕੇ ਵੀਰੇ ਗੱਡੀ ਸਾਈਡ ਤੇ ਲਾ ਲਿਓ। ਜਾ ਕੇ ਵਾਹਿਗੁਰੂ ਠੰਡਾ ਮਿੱਠਾ ਜਲ ਛਕ ਕੇ ਬਈ ਸਾਈਡ ਤੇ ਲਾ ਲਈ। ਜਲ ਛਕ ਤੁਹਾਡੇ ਸਾਰੇ ਸੇਵਾ ਦਾ ਬਹੁਤ ਬਹੁਤ ਧੰਨਵਾਦ ਜੀ।
ਬਾਈ ਨਾਲ ਦੇ ਪਿੰਡ ਦਾ ਮਾਹੌਲ ਚਾਲ ਦੇਖੋ।
ਵਿਹਲੇ ਤੁਰੇ ਫਿਰ। ਹੁਣ ਲੰਘ ਗਿਆ ਵੈਸੇ ਮਗਰ।
ਹੁਣ ਲੰਘ ਗਿਆ ਵੈਸੇ, ਬਲੌਗ ਲੇਟ ਸਟਾਰਟ ਹੋਇਆ।
ਕੋਈ ਨਾ, ਇੱਕ ਹੋਰ ਦਿਖਾਉਂਦੇ ਆ ਤੁਹਾਨੂੰ ਪਿੰਡ,
ਤੇ ਤੁਹਾਨੂੰ ਹੋਰ ਦਿਖਾਉਂਦੇ ਆਂਗੇ
ਮੇਨ ਪਿੰਡ ਤੁਹਾਨੂੰ, ਮੇਨ ਪਿੰਡ ਤੁਹਾਨੂੰ।
ਆਂਗੇ
ਤੇ ਸਾਰੇ ਪਾਸੇ ਘੁੰਮੇ ਆਣਾ ਆਪਾਂ ਅੱਜ।
ਤੇ ਆ ਵੀ ਖਾਲੀ ਪਿਆ ਪਿੰਡ, ਸਾਰੇ ਆਪਣੇ ਵੋਟਾਂ ਪਾਉਣ ਗਏ ਹੋਏ ਆ ਜਿੰਨੇ ਵੀ ਬੰਦੇ ਆ ਹਨਾ। ਤੇ ਸਕੂਲ ਫੁੱਲ ਆ, ਜਿੱਥੇ ਬੂਥ ਬਣੇ ਹੋਏ ਆ ਉੱਥੇ ਸਾਰਾ ਫੁੱਲ ਆ। ਬਾਈ ਆ ਨਾਲ ਦੇ ਪਿੰਡ ਵਿੱਚ ਆ ਛਬੀਲ ਲੱਗੀ ਹੋਈ ਆ, ਇੱਥੇ ਵੀ ਸੇਵਾ ਚੱਲ ਰਹੀ ਹੈਗੀ।
ਰਹਿਣ ਦੋ, ਪੀਣਾ ਪਾਣੀ?
ਪਾਣੀ ਪੀ ਕੇ ਚੱਲ ਗਏ, ਪਾਣੀ ਪੀ ਕੇ ਚੱਲ ਗਏ।
ਨਹੀਂ ਨਹੀਂ ਚੱਲ ਪੀਣਾ, ਚੱਲ ਪੀ ਲਓ, ਰਹਿਣ ਦੇ। ਆ ਬਈ ਛਬੀਲ ਲੱਗੀ ਹੋਈ ਆ ਇੱਥੇ ਵੀ।
ਸਾਲਿਆ
चीटिंग करता है तू, चीटिंग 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 करता है तू।
ਯਾਰ ਮਾਰ ਗਈ, ਪਾਣੀ ਪੀ ਕੇ ਚੱਲਿਆ ਮੇਰਾ ਸੰਗ।
ਲਓ ਵੀ ਮਿੱਤਰੋ, ਆਪਾਂ ਆ ਗਏ ਸੀਗੇ ਘਰੇ ਤੇ ਹੁਣ ਆਪਾਂ ਸ਼ਾਮ ਨੂੰ ਮਿਲਾਂਗੇ। ਗਰਮੀ ਬਾਹਲੀ ਆ। ਆਪਣੇ ਕੋਠੇ ਤੋਂ ਮਾਹੌਲ ਚਾਲ ਚੈੱਕ ਕਰੋ, ਹੁਣ ਪੂਰਾ ਵਧੀਆ ਹੋਇਆ ਹੋਇਆ ਮਾਹੌਲ ਚਾਲ, ਵਧੀਆ ਮੌਸਮ ਹੋਇਆ ਹੋਇਆ ਵਾ ਗਾ, ਫੁੱਲ ਨਜ਼ਾਰੇ ਆ। ਇੰਨੀ ਗਰਮੀ ਸੀਗੀ, ਹੁਣ ਠੰਡਾ ਹੋਇਆ ਹੋਇਆ ਮੌਸਮ, ਮੀਂਹ ਵਾਲਾ ਮੌਸਮ ਬਣਿਆ ਹੋਇਆ ਵਾ ਗਾ। ਤੇ ਆਪਾਂ ਗੁਰਦੁਆਰਾ ਸਾਹਿਬ ਮੱਥਾ ਟੇਕ ਕੇ ਆਏ ਸੀਗੇ ਤੇ ਹੁਣ ਹਨਾ ਕਰਨੀ ਸੀ ਬਲੌਗ ਦੀ ਐਂਡਿੰਗ। ਤੇ ਆਪਾਂ ਮਿਲਦੇ ਹਾਂ ਨੈਕਸਟ ਬਲੌਗ ਦੇ ਵਿੱਚ। ਆਹ ਵਾਲਾ ਬਲੌਗ ਸਬਸਕ੍ਰਾਈਬ ਕਰ ਲਿਓ ਆਪਣਾ ਚੈਨਲ ਤੇ ਬਲੌਗ ਨੂੰ ਕਰ ਦਿਓ ਲਾਈਕ, ਸ਼ੇਅਰ, ਕਮੈਂਟ ਸਭ ਕੁਝ ਕਰ ਦਿਓ। ਬਾਕੀ ਤੁਸੀਂ ਕਰ ਹੀ ਦੇਣਾ ਵਾ, ਰੱਬ ਰਾਖਾ। Till then bye bye, take care.